ਬਠਿੰਡਾ ਦੇ ਪਰਸਰਾਮ ਨਗਰ ਵਿਖੇ ਬਾਬਾ ਵਿਸ਼ਵਕਰਮਾ ਡੇਰੇ ਦੇ ਮਹੰਤ ਬਾਬਾ ਦੇਵਦਾਸ ਵੱਲੋਂ ਹੁਣ ਖੋਲ੍ਹ ਲਿਆ ਆਪਣਾ ਆਸ਼ਰਮ। ਇਹ ਬਠਿੰਡਾ ਦੇ ਪਿੰਡ ਗਹਿਰੀ ਭਾਗੀ ਵਿਖੇ ਇਸ ਦਾ ਕੀਤਾ ਗਿਆ ਸ਼ੁਭ ਮਹੂਰਤ। ਗਹਿਰੀ ਭਾਗੀ ਵਿਖੇ ਖੋਲ੍ਹੇ ਗੁਰੂਦੇਵ ਦਰਵੇਸ਼ ਆਸ਼ਰਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਤਾਂ ਮਹੰਤਾਂ ਵੱਲੋਂ ਜਿੱਥੇ ਹਾਜ਼ਰੀ ਲਵਾਈ ਗਈ, ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਵੀ ਇਸ ਸ਼ੁਭ ਮਹੂਰਤ ਦੇ ਉੱਤੇ ਸ਼ਾਮਲ ਹੋਈਆਂ। ਦੇਖ ਲਓ ਤਸਵੀਰਾਂ, ਦੂਰ ਦੂਰ ਤੋਂ ਲੋਕ ਇੱਥੇ ਆ ਕੇ ਇਸ ਆਸ਼ਰਮ ਦੇ ਵਿੱਚ, ਇਸ ਆਸ਼ਰਮ ਦੇ ਜੋ ਆਪਾਂ ਸ਼ੁਭ ਮਹੂਰਤ ਹੈ ਉਸ ਦੇ ਵਿੱਚ ਸ਼ਾਮਲ ਹੋ ਰਹੀਆਂ ਹਨ। ਅੱਜ ਇਸ ਡੇਰੇ ਦਾ ਸ਼ੁਭ ਮਹੂਰਤ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਇਸ ਦੇ ਵਿੱਚ ਆਪਣਾ ਹਾਜ਼ਰੀ ਲਵਾਈ। ਦੱਸ ਦਈਏ ਕਿ ਇਹ ਉਹ ਸੰਤ ਹਨ ਜਿਹੜੇ ਬਠਿੰਡਾ ਦੇ ਪਰਸਰਾਮ ਨਗਰ ਵਿਸ਼ਵਕਰਮਾ ਆਸ਼ਰਮ ਦੇ ਵਿੱਚ ਸਨ ਅਤੇ ਹੁਣ ਇਹਨਾਂ ਵੱਲੋਂ ਬਠਿੰਡਾ ਦੇ ਪਿੰਡ ਗਹਿਰੀ ਭਾਗੀ ਵਿਖੇ ਆਪਣਾ ਆਸ਼ਰਮ ਕਰ ਲਿਆ ਹੈ। ਇਸ ਦਾ ਨਾਮ ਹੈ ਗੁਰੂਦੇਵ ਦਰਵੇਸ਼ ਆਸ਼ਰਮ, ਜੋ ਬਠਿੰਡਾ ਦੇ ਪਿੰਡ ਕਟਾਰ ਸਿੰਘ ਵਾਲਾ ਤੋਂ ਵੀ ਇਸ ਨੂੰ ਆਪਣਾ ਆਪਣੇ ਇਸ ਪਿੰਡ ਨੂੰ ਰਸਤਾ ਜਾਂਦਾ ਹੈ ਅਤੇ ਕੋਟਸ਼ਮੀਰ ਤੋਂ ਵੀ ਇਸ ਪਿੰਡ ਨੂੰ ਇਹੋ ਇੱਕ ਆਪਣਾ ਰਸਤਾ ਆਉਂਦਾ ਹੈ। ਵੱਡੀ ਗਿਣਤੀ ਵਿੱਚ ਜਿੱਥੇ ਪਿੰਡਾਂ ਦੇ ਪੰਚਾਂ ਸਰਪੰਚਾਂ ਵੱਲੋਂ ਇਸ ਦੇ ਵਿੱਚ ਹਾਜ਼ਰੀ ਲਵਾਈ ਗਈ, ਉੱਥੇ ਵੱਡੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਵੀ ਇਸ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਅਤੇ ਨਾਲ ਦੂਰ ਦੂਰ ਤੋਂ ਸੰਤ ਮਹੰਤ ਵੀ ਇਸ ਦੇ ਵਿੱਚ ਆਏ ਹੋਏ ਸਨ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਡੇਰੇ ਆਏ ਹੋ, ਕਿੱਦਾਂ ਲੱਗਿਆ?
ਬਹੁਤ ਜ਼ਿਆਦਾ ਮੁਸਰਤ ਔਰ ਬੜੇ ਫਖਰ ਦੀ ਗੱਲ ਹੈ ਕਿ ਅੱਜ ਅਸੀਂ ਨਵੇਂ ਡੇਰੇ 'ਚ ਪਹੁੰਚੇ ਹਾਂ। ਡੇਰੇ ਦਾ ਨਾਂ ਹੈਗਾ
ਗੁਰਦੇਵ ਆਸ਼ਰਮ। ਗੁਰੂਦੇਵ ਆਸ਼ਰਮ।
ਗੁਰੂਦੇਵ ਆਸ਼ਰਮ। ਬਹੁਤ ਹੀ ਅੱਛਾ ਲੱਗਾ ਇੱਥੇ ਆ ਕੇ, ਇੱਥੋਂ ਦੀ ਰੌਣਕ, ਜਗ੍ਹਾ ਔਰ ਜਿਸ ਤਰ੍ਹਾਂ ਬਾਬਾ ਜੀ ਨੂੰ ਸ਼ੌਂਕ ਹੈ ਮੋਰ ਰੱਖਣ ਦਾ ਤੇ ਬਾਬਾ ਜੀ ਦਾ ਸੰਗਤ ਨਾਲ ਜਿਹੜਾ ਪਿਆਰ ਹੈ, ਉਹ ਬੜਾ ਹੀ ਵੱਡਮੁੱਲਾ ਪਿਆਰ ਹੈ। ਇਹਨਾਂ ਦੇ ਪਿਆਰ ਦਾ ਸਦਕਾ ਪਹਿਲੇ ਵੀ ਜਿਹੜਾ ਡੇਰਾ ਸੀ ਬਹੁਤ ਤਰੱਕੀਆਂ ਤੇ ਸੀ ਤੇ ਹੁਣ ਇਹ ਡੇਰੇ ਤੇ ਪਹੁੰਚੇ ਨੇ ਤੇ ਇੱਥੇ ਵੀ ਤਰੱਕੀਆਂ ਤੇ ਦੇਖਣਾ ਬੱਲੇ ਬੱਲੇ ਹੋ ਜਾਣੀ ਹੈ। ਤੇ ਸਾਨੂੰ ਬੜੀ ਖੁਸ਼ੀ ਹੈ ਤੇ ਸਾਰਿਆਂ ਦਾ ਬਹੁਤ ਧੰਨਵਾਦ ਵੀ ਹੈ ਕਿ ਜਿਹੜਾ ਸਾਨੂੰ ਅੱਜ ਇੱਥੇ ਇਨਵਾਈਟ ਕੀਤਾ ਤੇ ਅਸੀਂ ਇੱਥੇ ਪਹੁੰਚੇ ਆ। ਬਹੁਤ ਮਨ ਖੁਸ਼ ਹੈ। ਧੰਨਵਾਦ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਨਵੇਂ ਡੇਰੇ ਦਾ ਉਦਘਾਟਨ ਕੀਤਾ ਗਿਆ?
ਅੱਜ ਸਾਰੀ ਸੰਗਤ ਨੂੰ ਨਾ ਇੱਕ ਮੈਸੇਜ ਲਾਉਣ ਵਾਸਤੇ ਇਸ ਡੇਰੇ ਦਾ ਮਹੂਰਤ ਕੀਤਾ। ਪਿੰਡ ਗਹਿਰੀ ਭਾਗੀ, ਗਹਿਰੀ ਭਾਗੀ ਪਿੰਡ ਆ, ਸਿੱਧੂ ਪੈਲਸ ਵਾਲੀ ਜਗ੍ਹਾ ਔਰ ਅਸੀਂ ਜਿੱਥੇ ਪੁਰਾਣਾ ਡੇਰਾ ਸੀ, ਉੱਥੇ ਤਾਂ ਲੋਕਾਂ ਨੂੰ ਪਤਾ ਨਹੀਂ ਸੀ, ਕਦੀ ਕਿਤੇ ਜਾਂਦੇ, ਕਦੀ ਕਿਤੇ ਜਾਂਦੇ। ਉਸ ਦਾ ਕਰਕੇ ਇਹਦਾ ਮਹੂਰਤ ਕੀਤਾ। ਅੱਜ ਬਹੁਤ ਧੂਮ ਧਾਮ ਨਾਲ ਲੋਕ ਪਹੁੰਚੇ ਆ, ਕਿਉਂਕਿ ਜਿਹੜਾ ਦੇਸੀ ਦਵਾਈਆਂ ਦਾ ਕੰਮ ਚੱਲਦਾ ਨਾ ਸਾਡਾ, ਫ੍ਰੀ ਚੱਲ ਰਿਹਾ, ਉਹ ਫ੍ਰੀ ਲੋਕਾਂ ਦਾ ਇਲਾਜ ਹੋ ਰਿਹਾ। ਪਰ ਲੋਕ ਕਹਿੰਦੇ ਸੀ, ਬਾਬਾ ਜੀ ਤੁਸੀਂ ਦੱਸੋ ਰਹਿੰਦੇ ਕਿੱਥੇ ਆ? ਉਹਨਾਂ ਨੂੰ ਇੱਕ ਦੱਸਣ ਵਾਸਤੇ ਇਹ ਮੈਸੇਜ ਲਾਇਆ। ਅੱਜ ਐਤਵਾਰ ਜਿਹੜਾ ਦਿਨ ਪ੍ਰੋਗਰਾਮ ਰੱਖਿਆ ਨਾ ਚੌਵੀ ਤਰੀਕ ਦਾ, ਉਹ ਇਸੇ ਕਰਕੇ ਰੱਖਿਆ ਲੋਕਾਂ ਨੂੰ ਮੈਸੇਜ ਲਾਉਣ ਵਾਸਤੇ, ਕਿਉਂਕਿ ਦਵਾਈਆਂ ਫ੍ਰੀ ਹੈ, ਲੰਗਰ ਫ੍ਰੀ ਹੈ। ਇਹ ਸਾਡੇ ਸਤਿਗੁਰਾਂ ਨੇ ਸਾਡੀ ਸੇਵਾ ਲਾਈ ਸੀ, ਅਸੀਂ ਉਹ ਸੇਵਾ ਆਪਦੀ ਨਿਭਾਈ ਜਾਂਦੇ ਹਾਂ। ਅਸੀਂ ਪ੍ਰਮਾਤਮਾ ਅਗਾੜੀ ਬੇਨਤੀ ਕਰਦੇ ਹਾਂ ਵੀ ਐਸੇ ਤਰ੍ਹਾਂ ਨਿਭਾਉਂਦੇ ਰਹੀਏ।
ਨਵੇਂ ਡੇਰੇ ਦਾ ਇੱਕ ਵਾਰੀ ਆਪਣਾ ਐਡਰੈਸ ਦੁਬਾਰਾ ਦੱਸ ਦਿਓ ਜੀ, ਐਡਰੈਸ ਕਿੱਥੇ ਹੈ?
ਇਹ ਗਹਿਰੀ ਭਾਗੀ, ਗਹਿਰੀ ਭਾਗੀ ਸਿੱਧੂ ਪੈਲਸ,
ਬੀੜ ਵਾਲੇ ਰਾਹ ਤੇ ਜੀ।
ਬੀੜ ਵਾਲੇ ਰਾਹ ਹੈ ਇਹ।
ਬੀੜ ਵਾਲੇ।
ਕੋਟਸਮੀਰ ਵਾਲਾ ਰਾਹ ਇਹ। ਇਹਨੂੰ ਇਧਰੋਂ ਗਹਿਰੀ ਬੰਨੀ ਵੀ ਰਾਹ ਪੈਂਦਾ, ਕੋਟਸਮੀਰ ਬੰਨੀ ਵੀ ਪੈਂਦਾ ਤੇ ਇਹ ਜੋਧਪੁਰ ਬੰਨੀ ਵੀ ਰਾਹ ਪੈਂਦਾ। ਜੇ ਆਪਾਂ ਐ ਜਾਈਏ ਮਹਿਤੇ ਬੰਨਿਓ ਤੇ ਮਹਿਤੇ ਬੰਨਿਓ ਵੀ ਰਾਹ ਆਉਂਦਾ। ਚਾਰੇ ਹੀ ਰਾਹ ਇਹਨੂੰ ਆਉਂਦੇ ਆ।
ਕਟਾਰ ਸਿੰਘ ਵਾਲੇ।
ਹਾਂ, ਕਟਾਰ ਸਿੰਘ ਵਾਲੇ ਤੋਂ, ਮਾਨਸਾ ਰੋਡ ਤੋਂ, ਵੱਡਾ ਰੋਡ, ਜੱਸੀ ਤੋਂ ਵੀ ਆਉਂਦਾ।
ਜੱਸੀ ਤੋਂ।
ਇਹ ਚਾਰ ਪੰਜ ਰਾਹ ਪੈਂਦੇ ਇਹਨੂੰ। ਇਸ ਕਰਕੇ ਸਾਰੇ ਥਾਵਾਂ ਤੇ ਬੋਰਡ ਵੀ ਲਾਏ ਆ ਵੀ ਲੋਕਾਂ ਨੂੰ ਆਉਣਾ ਸੌਖਾ ਹੋਵੇ। ਪਰ ਜਿੰਨਾ ਕੁ ਮੈਂ ਮੈਸੇਜ ਲਾਇਆ ਸੀ ਨਾ, ਉਦੋਂ ਕਈ ਹਜ਼ਾਰਾਂ ਗੁਣਾ ਲੋਕ ਪਹੁੰਚੇ ਇੱਥੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਬੋਲ ਸਤਿਗੁਰਦੇਵ ਮਹਾਰਾਜ ਕੀ ਜੈ।